ਹਾਂਜੀ ਬਾਈ ਜੀ ਅੱਜ ਦਾ ਜੋ ਗੋਦਵਾਰਾ ਸਾਹਿਬ ਦਾ ਇਤਿਹਾਸ ਆਕਾ ਤੁਹਾਨੂੰ ਥੋੜਾ ਜਾਣਕਾਰੀ ਆਏ ਵਾਹਿਗੁਰੂ ਠੀਕਾ ਖਾਲਸਾ ਵਾਹਿਗੁਰੂ ਦੀ ਕੀ ਫਤਿਹ ਪੰਜ ਪਿਆਲੇ ਪੰਜ ਪੀਰ ਛਠਮ ਪੀਰ ਬੈਠਾ ਗੁਰਪਾਰੀ ਅਰਜਨ ਕਾਇਆ ਪਲਟ ਕੇ ਮੂਰਤ ਹਰ ਗੋਬਿੰਦ ਸਵਾਰੀ ਚੱਲੇ ਪੀੜੀ ਛੋਡੀਆਂ ਰੂਪ ਦਿਖਾਉਣ ਵਾਰੋ ਵਾਰੀ ਦਲ ਭੰਗਨ ਗੁਰ ਸੂਰਮਾ ਵੱਡ ਜੋਧਾ ਬਹੁ ਪਰਉਪਕਾਰੀ ਐਸੇ ਦੀਨदयाल ਸਤਿਗੁਰੂ ਛੇਵੇਂ ਪਾਤਸ਼ਾਹ ਮੇਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਾਹਿਬ ਜੀ ਦੇ ਚਰਨਾ ਦੇ ਸ਼ੋਭਾ ਪ੍ਰਾਪਤ ਸਤਾਨ ਗੁਰਦੁਆਰਾ ਗੁਰੂ ਸਰ ਮਾਦੂ ਕੇ ਬਰਾੜ ਵਿਖੇ ਅੱਜ ਸਲਾਣਾ ਜੋੜ ਮੇਲੇ ਦਾ ਦਿਹਾੜਾ ਮਨਾਇਆ ਜਾ ਰਿਹਾ ਇਹ ਸਲਾਣਾ ਜੋੜ ਮੇਲੇ ਦਾ ਦਿਹਾੜਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਾਹਿਬ ਜੀ ਦੇ ਇੱਥੇ ਪਵਿੱਤਰ ਚਰਨ ਪੈਣ ਦੀ ਖੁਸ਼ੀ ਆਮਦਾਰ ਪਿੰਡ ਬਰਾੜ ਦੀਆਂ ਸਮੂਹ ਸੰਗਤਾਂ ਇਲਾਕਾ ਨਿਵਾਸੀ ਸੰਗਤਾਂ ਕਾਰ ਸੇਵਾ ਵਾਲੇ ਮਹਾਂਪੁਰਖ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਰੇ ਬੜੀ ਸ਼ਰਧਾ ਭਾਵਨਾ ਦੇ ਨਾਲ ਇਸ ਲਾਣਾ ਗੋੜ ਮੇਲੇ ਦਾ ਦਿਹਾੜਾ ਜਿਹੜਾ ਚੜ੍ਹਦੀ ਕਲਾ ਦੇ ਨਾਲ ਮਨਾਉਣਾ ਕਰਦੇ ਆ ਅੱਜ ਸیرے ਸ਼੍ਰੀ ਖੰਡਪੁਰ ਸਾਹਿਬ ਦੀ ਦੇ ਭੋਗ ਪਾਇ ਉਪਰੰਤ ਸਤਿਗੁਰਾਂ ਦੀ ਹਜ਼ੂਰੀ ਦੇ ਅੰਦਰ ਸੁੰਦਰ ਦਵਾਨ ਸਜੇ ਸਨ ਸਜੇ ਹੋਏ ਦਵਾਨਾਂ ਵਿੱਚ ਪੰਥਰੇ ਬੜੇ ਮਹਾਨ ਗਦਵਾਨਾਂ ਨੇ ਕਵੀਸ਼ਰ ਸਿੰਘਾਂ ਢਾਡੀ ਸਿੰਘਾਂ ਔਰ ਸੰਪਰਦਾਵਾਂ ਦੇ ਮੁਖੀ ਦਲ ਪੰਥਾਂ ਦੇ ਮੁਖੀ ਉਹਨਾਂ ਨੇ ਪਹੁੰਚ ਕੇ ਮਹੱਭਰ ਖਾਨੇ ਸਾਰਿਆਂ ਨੇ ਹਾਜ਼ਰੀ ਇੱਥੇ ਲਵਾਈ ਤੇ ਸੰਗਤਾਂ ਨੂੰ ਗੁਰੂ ਇਤਿਹਾਸ ਦੇ ਨਾਲ ਗੁਰੂ ਸ਼ਬਦ ਦੇ ਨਾਲ ਜੋੜਨਾ ਕੀਤਾ ਗੁਰੂ ਇਤਿਹਾਸ ਤੋਂ ਜਾਣੂ ਕਰਵਾਇਆ ਮੈਂ ਅੱਜ ਇਸ ਜੋੜ ਮੇਲੇ ਦੇ ਦਿਹਾੜੇ ਦੀ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਵੀ ਦੇਣਾ ਤੇ ਨਾਲ ਹੀ ਦਾਸ ਬੇਨਤੀ ਕਰਦਾ ਕਿ ਜਿੰਨਾਂ ਪ੍ਰਾਣੀਆਂ ਨੇ ਅਜੇ ਤੱਕ ਖੰਡੇ ਬਾਟੇ ਦੀ ਪੌਲ ਨਹੀਂ ਲਈ ਅਮਰਤ ਨਹੀਂ ਛਕਿਆ ਉਹ ਗੁਰੂ ਵਾਲੇ ਬਣ ਖੰਡੇ ਬਾਟੇ ਦੀ ਪੌਲ ਲੈ ਕੇ ਗੁਰੂ ਵਾਲੇ ਬਣ ਕੇ ਗੁਰੂ ਮਹਾਰਾਜ ਜੀਆ ਖੁਸ਼ੀਆਂ ਪ੍ਰਾਪਤ ਕਰਨ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ